ਅੱਠਵਾਂ, ਸਰਬਜੀਤ ਸੰਗਰੂਰਵੀ ਦੀ ਕਹਾਣੀ ਟਾਇਮ ਪਾਸ। ਵਧੀਆ ਗੱਲ ਹੈ ਤੂੰ ਕਹਾਣੀ ਲਿਖਣ ਬਾਰੇ ਪੁੱਛਿਆ ਪੁੱਤਰਾ। ਮੈਂ ਵੀ ਕੋਈ ਕਹਾਣੀ ਲੱਭੀ ਹੈ, ਮੈਂ ਉਸ ਬਾਰੇ ਪੜਤਾਲ ਕਰਕੇ ਲਿਖਣੀ ਹੈ। ਬਾਕੀ ਗੱਲਾਂ ਫਿਰ ਕਰਾਂਗੇ। ਹੋਰ ਕੋਈ ਖਾਣਾ ਪੀਣਾ ਹੈ ਦੱਸ, ਕੀ ਮੰਗਾਵਾਂ? ਤਾਂ ਗੁਰਪ੍ਰੀਤ ਕਹਿਣ ਲੱਗਾ ਕਿ ਕੁਝ ਨਹੀਂ ਚਾਚਾ ਜੀ, ਮੈਂ ਕੁਝ ਗੱਲਾਂ ਕਰਨ ਆਇਆ ਸੀ, ਫਿਰ ਕਦੇ ਕਰਾਂਗੇ। ਅੱਜ ਤੋਂ ਬਾਅਦ ਮੈਂ ਤੁਹਾਡੀਆਂ ਰਚਨਾਵਾਂ ਪੜ੍ਹਿਆ ਕਰਾਂਗਾ। ਚੰਗਾ ਫਿਰ ਦਿਓ ਆਗਿਆ, ਫਿਰ ਕਦੇ ਮਿਲ ਬੈਠ ਕੇ ਗੱਲਾਂ ਬਾਤਾਂ ਕਰ ਟਾਇਮ ਪਾਸ ਕਰਾਂਗੇ। ਸਰਬਜੀਤ ਨੇ ਗਗਨ ਦੀਆਂ ਗੱਲਾਂ ਸੁਣੀਆਂ ਯਾਦ ਕਰਕੇ ਕੁਝ ਹੋਰ ਘਟਨਾਵਾਂ, ਗੱਲਾਂ ਯਾਦ ਆਉਣ ਲੱਗੀਆਂ, ਜੋ ਉਸਨੇ ਕਾਫੀ ਸਮਾਂ ਪਹਿਲਾਂ ਕਈਆਂ ਤੋਂ ਸੁਣੀਆਂ ਸਨ। ਕਈ ਘਟਨਾਵਾਂ ਦੇਖੀਆਂ, ਸੁਣੀਆਂ, ਪੜ੍ਹੀਆਂ ਸਨ। ਹੁਣ ਤਾਂ ਤਰਤੀਬ ਦੇ ਕੇ ਕੋਈ ਕਹਾਣੀ ਲਿਖਣ ਦੀ ਹਿੰਮਤ ਕਰਨ ਦੀ ਲੋੜ ਸੀ। ਉਹ ਸੋਚਣ ਲੱਗਾ ਕਿ ਮਜਬੂਰੀ ਵੀ ਇਨਸਾਨ ਤੋਂ ਕੀ ਦਾ ਕੀ ਕਰਾ ਦਿੰਦੀ ਆ। ਧੰਨਵਾਦ ਜਿਨ੍ਹਾਂ ਨੇ ਸਰਬਜੀਤ ਸੰਗਰੂਰਵੀ ਦੀਆਂ ਸਮੇਂ-ਸਮੇਂ ਸਿਰ ਰਚਨਾਵਾਂ ਪੜ੍ਹੀਆਂ, ਸੁਣੀਆਂ, ਆਡੀਓ ਵੀਡੀਓ ਦੇਖੀਆਂ। ਧੰਨਵਾਦ। ਵੱਧ ਤੋਂ ਵੱਧ ਆਡੀਓ ਵੀਡੀਓ ਪੋਸਟਾਂ ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ, ਧੰਨਵਾਦ।